ਅੰਦਰ ਬਸੇ ਪ੍ਰਭ ਆਪ।
ਨਾਨਕ ਤੇ ਜਨ ਸਹਿਜ ਸਮਾਤ।
ਸੁਨ ਅੰਧਾ ਕੈਸੇ ਮਾਰਗ ਪਾਵੈ।
ਦਰਗਹਿ ਦੇ
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਜੀ ਤੁਹਾਡਾ ਸਵਾਗਤ ਹੈ ਯੂਟਿਊਬ ਫੈਮਿਲੀ ਦੇ। ਸਾਰੇ ਠੀਕ ਠਾਕ ਹੋ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਦੇਖੋ ਜੀ, ਅੱਜ ਐਤਵਾਰ ਹੋ ਗਿਆ ਤੇ ਉਹ ਟਾਈਮ ਹੋ ਗਿਆ ਪੌਣੇ ਕੁ ਪੰਜ ਦਾ, ਯਾਨੀ ਚਾਰ ਵਜੇ ਉੱਠੀ ਸੀ ਮੈਂ ਤੇ ਆਪਣੀ ਡੇਲੀ ਰੂਟੀਨ ਜਿਹੜੀ ਸਟਾਰਟ ਕਰ ਲਈ ਆ। ਤੇ ਐਤਵਾਰ ਦਾ ਪ੍ਰੋਗਰਾਮ ਸਾਡੇ ਜਿੱਦਾਂ ਕਹਿ ਲਓ ਵੀ ਹਰ ਐਤਵਾਰ ਹੁੰਦਾ ਆ ਸੁਖਮਨੀ ਸਾਹਿਬ ਦਾ, ਤੇ ਬੀਬੀਆਂ ਪਾਠ ਕਰਦੀਆਂ। ਤੁਹਾਨੂੰ ਪਾਠ ਦੀ ਸੁਣਾ ਆਵਾਜ਼ ਸੁਣਾਈ ਜਾਂਦੀ ਹੋਊਗੀ, ਹੈ ਨਾ। ਤਾਂ ਆ ਮੈਂ ਰੱਖ ਲਈ ਚਾਹ, ਦੇਖੋ ਚਾਹ ਵੀ ਬਣ ਰਹੀ ਆ। ਤੇ ਅੱਜ ਧੁੰਦ ਬਹੁਤ ਜ਼ਿਆਦਾ ਆ ਤੇ ਠੰਡ ਵੀ ਨਾਲ ਨਾਲ ਹੀ ਆ ਧੁੰਦ ਦੇ। ਤੇ ਆ ਦੇਖੋ ਧੁੰਦ ਚੋਈ ਆ, ਵਿਹੜਾ ਗਿੱਲਾ ਹੋਇਆ, ਧੁੰਦ ਮੀਂਹ ਵਾਂਗੂ ਪਈ ਆ, ਬਹੁਤ ਧੁੰਦ ਪਈ ਆ ਤੇ ਮੀਂਹ ਵਾਂਗੂ ਡਿੱਗੀ ਆ ਧਰਤੀ ਤੇ, ਹਨਾ, ਵੀ ਇੰਨੀ ਸੀਗੀ ਧੁੰਦ। ਆ ਦੇਖੋ ਅੱਗੇ ਵਾਹਿਗੁਰੂ ਦਾ ਰੰਗ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਠੰਡ ਦਿਨ ਠੰਡ ਦੇ ਦਿਨ ਸ਼ਹੀਦੀ ਚੱਲਦੇ ਬੱਚਿਆਂ ਦੇ, ਹਨਾ, ਤੇ ਠੰਡ ਤਾਂ ਹੋਣੀ ਹੋਣੀ ਹੈ ਨਾ। ਛੋੜ ਕੇ ਲਾਗੇ ਸਵਾਈ
ਨਾਨਕ ਕਉ ਨ ਕੀਜਈ।
ਬਿਨਾ ਪਤ ਜਾ। ਵਾਹਿਗੁਰੂ, ਸੁਖਮਨੀ ਸਾਹਿਬ ਦਾ ਪਾਠ ਹੁੰਦਾ ਪਿਆ ਜੀ ਬੀਬੀਆਂ ਲੋ।
ਏਕ ਵਰਤ ਕਰਨ ਕੋਟ ਗਵਾਵੇ।
ਬਿਨਾ ਦੇ ਗ੍ਰਸਤੀ ਹਰ ਲੇ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਜਿਸਾ ਖਰਚੋ ਨਾਹੀ ਜਾਰਾ।
ਤਾਕੋ ਕੀਜੇ ਸਭ ਨਮਸਕਾਰਾ।
ਜਾ ਕੈ ਮਨ ਲਾਗਾ ਪ੍ਰਭ ਮੀਠਾ।
ਦੇਖੋ ਚਾਹ ਵੀ ਬਣੀ ਜਾਂਦੀ ਆ ਤੇ ਭਾਂਡੇ ਸੀਗੇ ਸਾਫ਼ ਕਰਨ ਵਾਲੇ, ਉਹ ਕੀਤੇ ਰਾਤ ਮੈਂ ਹੋਏ ਨਹੀਂ ਮੇਰੇ ਤੋਂ, ਤੇ ਬਸ ਸਾਗ ਬਣਾ ਕੇ ਮੈਂ ਇੱਦਾਂ ਹੀ ਰੋਟੀ ਪਕਾ ਕੇ ਖਾ ਲਈ ਬਸ, ਹਨਾ। ਤੇ ਭਾਂਡੇ ਸਾਫ਼ ਕਰ ਲਏ ਹੁਣ, ਮੈਂ ਕਿਹਾ ਜ਼ਿਆਦਾ ਹੋ ਜਾਣੇ ਆ। ਤੇ ਹੁਣ ਆਟਾ ਗੁੰਨ ਕੇ ਰੋਟੀਆਂ ਲਾਉਣੀਆਂ ਬਸ।
ਜਿਸੀ ਵਸਤੂ ਤਿਸ ਆਗੇ ਰਾਖੇ।
ਰਾਖੀ ਆਗਿਆ ਮਾਨੇ ਮਾਥੇ।
ਦੇ ਸੋਗਨ ਕਰੇ ਨਿਹਾਲ।
ਨਾਨਕ ਸਾਹਿਬ ਸਦਾ ਦਿਆਲ।
ਬਾਤ ਮਾਇਆ ਕੇ।
ਚਾਹ ਪਾਣੀ ਪੀ ਲਈਏ ਜੀ। ਵਾਹਿਗੁਰੂ ਵਾਹਿਗੁਰੂ। ਹੂੰ ਆ ਗਈ ਮੈਂ। ਕਿੱਦਾਂ ਫੇ ਬੈਠੀਆਂ ਭੇਡੋ ਮੇਰੀਓ ਹੈਂ? ਇਹ ਬੰਗੜੀਏ ਬੈਠ, ਚੱਲ ਹੋ ਹੋ ਚੱਲ। ਕਿੱਦਾਂ ਖਲਾਰਾ ਪਾਇਆ ਗੋਹੇ ਦਾ, ਖੁਰਲੀ ਸਾਰੀ ਸਾਫ਼ ਕਰ ਗਈ ਆ। ਇੱਦਾਂ ਸਾਫ਼ ਕਰਿਆ ਕਰੋ, ਸ਼ਾਬਾਸ਼। ਪੱਠੇ ਤੇ ਰਾਤ ਨੂੰ ਰੱਖ ਲਈਦੇ ਆ ਰਲਾ ਕੇ, ਤੇ ਸਵੇਰ ਨੂੰ ਇਹਦਾ ਸੌਖਾ ਹੋ ਜਾਂਦਾ ਤੇ ਸਵੇਰ ਨੂੰ ਪਾ ਲਈਦੇ ਆ। ਉਹ ਕਾਹਲੀਆਂ ਬੜੀਆਂ ਹੁੰਦੀਆਂ।
ਲਓ ਜੀ, ਪੱਠਿਆਂ ਦਾ ਹੋ ਗਿਆ ਤੇ ਗੋਹਾ ਇਕੱਠਾ ਕਰੀਏ। ਜੇ ਨਹੀਂ ਕਰਦੇ ਫਿਰ ਵੱਢਦੇ ਬਹੁਤ ਆ। ਮੈਨੂੰ ਉਹ ਹੁੰਦਾ ਵੀ ਮੈਂ ਗੋਹਾ ਇਕੱਠਾ ਕਰਾਂ, ਜੇ ਰਹਿ ਜਾਵੇ ਤਾਂ ਫਿਰ ਆਪ ਵੀ ਖਲਾਰਾ ਚੱਕਣਾ ਜ਼ਿਆਦਾ ਨਾ। ਇਹਨਾਂ ਨੂੰ ਕੀ ਆ, ਇਹਨਾਂ ਨੇ ਵੱਢੀ ਜਾਣਾ, ਇਹ ਤਾਂ ਆਪਾਂ ਆਪ ਹੀ ਸੰਭਾਲਣਾ। ਚਲੋ ਜੀ, ਗੋਹਾ ਇਕੱਠਾ ਹੋ ਗਿਆ, ਖਲਾਰਾ ਘੱਟ ਪੈਂਦਾ। ਤੂੰ ਵੀ ਕੀਤਾ ਮੈਡਮ ਇੱਧਰ? ਕੱਲ ਚੱਕਿਆ ਨਹੀਂ, ਫਿਰ ਵੱਧਦਾ ਹੀ ਆ। ਮਗਰ ਝਾੜੂ ਲਾ ਦੇ, ਫਿਰ ਸੁੱਕ ਜਾਂਦਾ ਜਲਦੀ। ਝਾੜੂ ਲਾਉਣੀ ਆ ਮਗਰ। ਵਾਹਿਗੁਰੂ। ਭੇਦ ਨ ਪਾਈ ਮੁਖ ਸਾਚਾ ਸੋਈ, ਔਰ ਨਾ ਪੇਖੇ ਇਕਸ ਬਿਨ ਕੋ। ਵਾਹਿਗੁਰੂ। ਹੂੰ ਪਮ ਗਿਆਨੀ ਹੋਏ। ਲਓ ਜੀ, ਝਾੜੂ ਲਾ ਦਈਏ, ਫੇਰ ਮਿੰਟੋ ਮਿੰਟ ਸੁੱਕ ਜਾਂਦਾ। ਉਹ ਗਿੱਲਾ ਗਿੱਲਾ ਚੰਗਾ ਨੀ ਲੱਗਦਾ। ਜਿੱਥੇ ਝਾੜੂ ਲੱਗਾ ਨਾਲ ਹੀ ਸੁੱਕ ਜਾਂਦਾ। ਹੂੰ ਕੀ ਆ? ਖਾ ਲੈ ਮੇਮੇ। ਚਲੋ ਜੀ, ਇਹ ਤਾਂ ਹੋ ਗਿਆ ਕੰਮ ਇੱਧਰ। ਵਾਹਿਗੁਰੂ।
ਬ੍ਰਹਮ ਗਿਆਨੀ ਕੇ ਨਾਹੀ ਧੰਦਾ।
ਬ੍ਰਹਮ ਗਿਆਨੀ ਲੈ ਪ੍ਰਾਪਤ ਬੰਦਾ।
ਬ੍ਰਹਮ ਗਿਆਨੀ ਕੇ ਹੋਏ ਸੋ ਭਲਾ।
ਬ੍ਰਹਮ ਗਿਆਨੀ
ਸਗਲੇ ਉਧਾਰ।
ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ।
ਬ੍ਰਹਮ ਗਿਆਨੀ ਕੇ ਏਕੇ ਰੰਗ।
ਬ੍ਰਹਮ ਗਿਆਨੀ ਕੇ ਹਿਰਦੇ ਰਵ ਸੰਗ।
ਬ੍ਰਹਮ ਗਿਆਨੀ ਕੇ ਨਾਮ ਆਧਾਰ।
ਲਓ ਜੀ, ਹਨੇਰੇ ਉੱਠ ਕੇ ਆਪਾਂ ਕੰਮ ਨਿਬੇੜ ਲਏ ਆ ਤੇ ਅੱਜ ਜਾਣ ਦੇ ਚਾਅ ਵਿੱਚ ਫਟਾਫਟ ਹਨੇਰੇ ਉੱਠਣਾ ਪਿਆ ਤੇ ਕੰਮ ਕਾਰ ਨਿਬੜ ਗਏ। ਤੇ ਹੁਣ ਆਪਾਂ ਕਰ ਲਈ ਤਿਆਰੀ, ਆਪਾਂ ਚੱਲੇ ਆ ਤੇ ਤੁਹਾਨੂੰ ਦੱਸਾਂਗੇ ਅਗਲੇ ਬਲੌਗ ਵਿੱਚ ਕਿੱਥੇ ਚੱਲੇ ਆ। ਤੇ ਬਲੌਗ ਲੰਬਾ ਹੁੰਦਾ, ਫਿਰ ਹੋ ਜਾਂਦੇ ਬੋਰ ਹਨਾ, ਤੇ ਫਿਰ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਅਸੀਂ ਕਿੱਥੇ ਗਏ ਆ। ਤੇ ਬਸ ਬਸ ਤਿਆਰ ਆ ਤੇ ਬਸ ਤੁਸੀਂ ਵੇਟ ਕਰਿਓ ਆਉਣ ਆਉਣ ਵਾਲੇ ਬਲੌਗ ਦੀ। ਬਸ ਬਲੌਗ ਨੂੰ ਇੱਦਾਂ ਹੀ ਪਿਆਰ ਦੇਵੋ ਤੇ ਅੱਗੇ ਸ਼ੇਅਰ ਵੀ ਕਰਦਿਆ ਕਰੋ ਤੇ ਲਾਈਕ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਭੈਣ ਭਰਾ ਹਨਾ। ਸਪੋਰਟ ਕਰੋ ਬਸ ਜਿੰਨੀ ਹੋ ਸਕੇ ਚੈਨਲ ਨੂੰ ਹਨਾ। ਤੇ ਆਪਾਂ ਅੱਗੇ ਤੱਕ ਚੈਨਲ ਲੈ ਕੇ ਜਾਣਾ ਆ ਤੇ ਬਸ ਵਾਹਿਗੁਰੂ ਦੀ ਮਿਹਰ ਨਾਲ ਹੁਣ ਬਸ ਤਿਆਰੀ ਆ ਤੇ ਬਸ ਤਿਆਰ ਆ ਤੇ ਸੰਗਤਾਂ ਵੀ ਪਹੁੰਚ ਗਈਆਂ। ਤੇ ਚਲੋ ਜੀ, ਹੁਣ ਅੱਜ ਦੇ ਵਲੋਗ ਦਾ ਫਿਰ ਕਰਦੇ ਹਾਂ ਇੱਥੇ ਐਂਡ, ਫਿਰ ਤੁਹਾਨੂੰ ਅਗਲੇ ਵਲੋਗ 'ਚ ਦੱਸਾਂਗੇ। ਤੇ ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਤੇ ਧੁੰਦ ਬਹੁਤ ਜ਼ਿਆਦਾ, ਠੰਡ ਇੰਨੀ ਆ ਨਾ ਵੀ ਚਲੋ ਖੈਰ ਠੰਡ ਧੁੰਦ ਆਪਾਂ ਨਹੀਂ ਦੇਖੀ ਜਿੱਥੇ ਜਾਣਾ ਹੋਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।